ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਜਿਹੜਾ ਸੀਬੀਆਈ ਕੇਸ ਦੁਰਗੇਸ਼ ਪਾਠਕ ਔਰ ਕਪਿਲ ਭਾਰਦਵਾਜ ਦੇ ਉੱਤੇ ਰਜਿਸਟਰ ਹੋਇਆ ਵਾ ਫੋਰਨ ਫੰਡਿੰਗ ਦਾ, ਕੀ ਉਹ ਜਾਇਜ਼ ਆ ਜਾਂ ਉਹ ਬਦਲਾਖੋਰੀ ਰੰਜਿਸ਼ ਦੀ ਭਾਵਨਾ ਨਾਲ ਪ੍ਰੇਰਿਤ ਆ? ਇਹ ਅੱਜ ਦਾ ਮਸਲਾ ਵਾ। ਜੇ ਤੁਸੀਂ ਇਸ ਵੇਲੇ ਤੱਕ ਜੁੜੇ ਹੋਏ ਜੇ ਇਸ ਪ੍ਰੋਗਰਾਮ ਨਾਲ, ਕਾਈਂਡਲੀ ਅਗਲੇ ਦੋ ਤਿੰਨ ਮਿੰਟ ਵੀ ਜੁੜੇ ਰਹੋ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦਾ ਮਸਲਾ ਵਾ। ਮੈਂ ਵੀ ਪਾਰਟੀ ਦਾ ਹਿੱਸਾ ਸੀ, ਮੈਨੂੰ ਮੇਰਾ ਫੰਡਿੰਗ ਨਾਲ ਕੋਈ ਲੈਣਾ ਦੇਣਾ ਤਾਂ ਨਹੀਂ ਸੀ, ਪਰ ਮੈਨੂੰ ਜੋ ਕੁਝ ਹੋ ਰਿਹਾ ਸੀ ਉਹਦੇ ਬਾਰੇ ਕੁਝ ਨਾ ਕੁਝ ਪਤਾ ਜ਼ਰੂਰ ਉਸ ਵੇਲੇ ਸੀ। ਮੇਰਾ ਖਿਆਲ ਆ ਕਿ ਇਸ ਵੇਲੇ ਜੋ ਹੋ ਰਿਹਾ ਵਾ, ਇਹਦੇ 'ਚ ਦੋਵੇਂ ਗੱਲਾਂ ਠੀਕ ਆ। ਬਦਲਾਖੋਰੀ ਦੀ ਭਾਵਨਾ ਵੀ ਹੈ, ਕਿਉਂਕਿ ਕਾਰਵਾਈ ਇੰਨੀ ਲੇਟ ਕਿਉਂ, ਅੱਠ ਸਾਲ ਬਾਅਦ ਕਿਉਂ, ਔਰ ਦੂਸਰਾ ਇਹ ਜਾਇਜ਼ ਹੈ ਕਿ ਨਹੀਂ ਹੈ। ਦੇਖੋ ਜੀ, ਫੰਡਿੰਗ ਵੀ ਆਈ ਆ ਔਰ ਬਾਹਰ ਦੇ ਵਾਸਤੇ ਪੰਜਾਬੀਆਂ ਦਾ ਗਿਲਾ ਵੀ ਇਹ ਸੀ ਕਿ ਫੰਡਿੰਗ ਦਾ ਹਿਸਾਬ ਕਿਤਾਬ ਨਹੀਂ ਦਿੱਤਾ ਕਿਸੇ ਨੇ, ਨਾ ਹੀ ਕਿਸੇ ਨੇ ਉਹਨਾਂ ਦਾ ਧੰਨਵਾਦ ਕੀਤਾ, ਨਾ ਹੀ ਉਹਨਾਂ ਨੂੰ ਗ੍ਰੇਟਫੁਲ ਕਿਹਾ ਵੀ ਅਸੀਂ ਤੁਹਾਡੇ ਗ੍ਰੇਟਫੁਲ ਆ, ਔਰ ਨਾ ਹੀ ਉਹਨਾਂ ਦਾ ਹਿਸਾਬ ਕਿਤਾਬ ਦਿੱਤਾ। ਔਰ ਹੁਣ ਜੇ ਇਨਕੁਆਇਰੀ ਹੋ ਰਹੀ ਹੈ ਤਾਂ ਮੇਰੇ ਖਿਆਲ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਪੈਸਾ ਭੇਜਿਆ ਸੀ, ਜਿਹੜੇ ਠੱਗੇ ਠੱਗੇ ਮਹਿਸੂਸ ਕਰਦੇ ਸੀ, ਉਹ ਸ਼ਾਇਦ ਉੱਥੇ ਖੁਸ਼ ਵੀ ਹੋ ਰਹੇ ਹੋਣਗੇ। ਪਰ ਇਹਦੇ ਨਾਲ ਇਹ ਵੀ ਗੱਲ ਕਹਿਣੀ ਬਣਦੀ ਆ ਕਿ ਸਾਰੀਆਂ ਪਾਰਟੀਆਂ ਫੰਡਿੰਗ ਲੈਂਦੀਆਂ, ਕੋਈ ਇੱਕ ਤਰੀਕੇ ਨਾਲ, ਕੋਈ ਦੂਜੇ ਤਰੀਕੇ ਨਾਲ। ਆ ਜਿਹੜਾ ਇਲੈਕਟੋਰਲ ਬੌਂਡਸ ਦਾ ਵੀ ਸਿਸਟਮ ਆ, ਸੋ ਉਹਦੀਆਂ ਵੀ ਇਨਕੁਆਇਰੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਵਾ। ਔਰ ਜੇ ਸਾਰੀਆਂ ਪਾਰਟੀਆਂ ਦੀ ਇਨਕੁਆਇਰੀ ਕਰਨੀ ਹੈ ਤਾਂ ਉਹਦਾ ਇੱਕ ਨਵਾਂ ਸਿਸਟਮ ਬਣਾਉਣਾ ਪਊ, ਸ਼ਾਇਦ ਇਲੈਕਸ਼ਨ ਕਮਿਸ਼ਨ ਨੂੰ ਕੋਈ ਅਧਿਕਾਰ ਦੇਣੇ ਪੈਣਗੇ ਕਿ ਉਹ ਅਗਾਂਹ ਆਰਡਰ ਕਰ ਸਕਣ ਕਿਸੇ ਨਾ ਕਿਸੇ ਜਾਂਚ ਏਜੰਸੀ ਦੇ ਥਰੂ। ਅਸਲੀਅਤ ਇਹ ਆ ਕਿ ਜਿਹੜੀਆਂ ਆ ਐਫ ਆਈ ਆਰ ਹੋਈ ਆ ਸੀਬੀਆਈ ਦੀ, ਇਹ ਇੱਕ ਬੜਾ ਛੋਟਾ ਜਿਹਾ ਹਿੱਸਾ ਵਾ। ਫੰਡਿੰਗ ਕਾਫੀ ਵੱਡੇ ਪੱਧਰ ਤੇ ਉਹਨਾਂ ਦਿਨਾਂ ਦੇ ਵਿੱਚ ਆਈ ਸੀ, ਔਰ ਇਹ ਵੀ ਠੀਕ ਆ ਕਿ ਬਹੁਤ ਸਾਰੀ ਫੰਡਿੰਗ ਪੰਜਾਬ ਦੇ ਵਿੱਚ ਇਸਤੇਮਾਲ ਨਹੀਂ ਹੋਈ। ਇਹੋ ਹੀ ਪੰਜਾਬ ਦੇ ਲੋਕਾਂ ਦਾ ਔਰ ਜਿਨ੍ਹਾਂ ਨੇ ਪੈਸਾ ਭੇਜਿਆ ਸੀ, ਕਿਉਂਕਿ ਬਹੁਤੇ ਪੰਜਾਬੀ ਸੀ, ਉਹਨਾਂ ਦਾ ਇਹ ਗਿਲਾ ਵੀ ਸੀ ਕਿ ਪੰਜਾਬ ਦੇ ਵਿੱਚ ਫੰਡਿੰਗ ਕਿਉਂ ਨਹੀਂ ਇਸਤੇਮਾਲ ਹੋਈ, ਦੂਜੀਆਂ ਸਟੇਟਾਂ 'ਚ ਕਿਉਂ ਪੈਸਾ ਤੁਸੀਂ ਲੈ ਗਏ ਜੇ। ਔਰ ਪੈਸਾ ਸਿਰਫ ਬਾਹਰੋਂ ਨਹੀਂ ਆਇਆ, ਪੈਸਾ ਇੱਥੋਂ ਵੀ, ਟਿਕਟਾਂ ਵੀ ਕੁਝ ਜਿਹੜੀਆਂ ਸੀ, ਆਲਮੋਸਟ ਪੰਜਾਹ ਸੱਠ ਟਿਕਟਾਂ ਜਿਹੜੀਆਂ ਸੀ, ਉਹਨਾਂ ਦੇ ਵਿੱਚ ਵੀ ਪੈਸੇ ਦੀ ਲੈਣ ਦੇਣ ਬੜੇ ਵੱਡੇ ਪੱਧਰ ਤੇ ਹੋਈ। ਜਿਹੜਾ ਜ਼ਿਆਦਾ ਪੈਸਾ ਦੇ ਗਿਆ ਉਹਨੂੰ ਟਿਕਟ ਮਿਲ ਗਈ, ਕਈ ਲੋਕਾਂ ਨੂੰ ਟਿਕਟ ਨਹੀਂ ਮਿਲੀ। ਉਹਨਾਂ ਨੂੰ ਵਾਅਦਾ ਇਹੋ ਹੀ ਸੀ ਵੀ ਜਦੋਂ ਸੱਤਾ 'ਚ ਅਸੀਂ ਆਵਾਂਗੇ ਤਾਂ ਤੁਹਾਨੂੰ ਚੇਅਰਮੈਨ ਬਣਾ ਦਿਆਂਗੇ ਬੋਰਡ ਜਾਂ ਕਾਰਪੋਰੇਸ਼ਨਸ ਦੇ। ਪਾਰਟੀ ਸੱਤਾ 'ਚ ਹੀ ਨਹੀਂ ਆਈ, ਸੋ ਗੱਲ ਉੱਥੋਂ ਦੀ ਉੱਥੇ ਹੀ ਰਹਿ ਗਈ। ਮੈਨੂੰ ਯਾਦ ਆ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਸੁਖਪਾਲ ਖਹਿਰੇ ਦੇ ਨਾਲ ਅਸੀਂ ਕੁਝ ਲੋਕਾਂ ਨੇ ਪਾਰਟੀ ਨੂੰ ਅਲਵਿਦਾ ਕਿਹਾ, ਅਸੀਂ ਅੱਡ ਹੋ ਗਏ, ਉਦੋਂ ਕਾਫੀ ਲੋਕਾਂ ਨੇ ਸਾਨੂੰ ਅਪਰੋਚ ਕੀਤਾ ਜੀ ਵੀ ਇਹ ਜਿਹੜੀ ਐਨ ਆਰ ਆਈ ਸਾਡੀ ਜਿਹੜੀ ਫੰਡਿੰਗ ਸੀਗੀ, ਜਿਹਨੂੰ ਜਿਨ੍ਹਾਂ ਜਿਨ੍ਹਾਂ ਨੇ ਪੈਸੇ ਦਿੱਤੇ ਸੀ ਟਿਕਟਾਂ ਵਾਸਤੇ ਔਰ ਉਹਨਾਂ ਨੂੰ ਟਿਕਟਾਂ ਨਹੀਂ ਦਿੱਤੀਆਂ ਗਈਆਂ, ਉਹਦੀ ਇਨਕੁਆਇਰੀ ਕਰੋ। ਅਸੀਂ ਇਨਕੁਆਇਰੀ ਸ਼ੁਰੂ ਵੀ ਕੀਤੀ ਸੀ। ਬਹੁਤ ਸਾਰੇ ਲੋਕੀ ਸਾਡੇ ਨਾਲ ਆ ਕੇ ਸਾਨੂੰ ਬਿਆਨ ਵੀ ਉਹਨਾਂ ਦਿੱਤੇ। ਐਫੀਡੇਵਿਟ ਤੇ ਕਿਸੇ ਨੇ ਨਹੀਂ ਦਿੱਤਾ, ਲੇਕਿਨ ਬਿਆਨ ਬਹੁਤ ਸਾਰੇ ਲੋਕਾਂ ਨੇ ਸਾਨੂੰ ਦਿੱਤੇ ਕਿ ਅਸੀਂ ਇੰਨਾ ਪੈਸਾ ਦਿੱਤਾ, ਇੰਨਾ ਪੈਸਾ ਜਿਹੜਾ ਸੀ ਸਾਡਾ ਵਾਪਸ ਹੋਇਆ ਜਾਂ ਨਹੀਂ ਹੋਇਆ, ਔਰ ਕਿਹਨੂੰ ਟਿਕਟ ਦਿੱਤੀ, ਉਹਨੇ ਕਿੰਨਾ ਅੱਗੇ ਪੈਸਾ ਦਿੱਤਾ ਸੀ, ਉਹਨੂੰ ਦੇ ਦਿੱਤੀ, ਸਾਨੂੰ ਨਹੀਂ ਦਿੱਤੀ ਗਈ। ਇਹ ਕਈ ਗੱਲਾਂ ਉਦੋਂ ਨਿਕਲ ਕੇ ਆਈਆਂ ਸਨ। ਘੱਟੋ ਘੱਟ ਅੱਠ ਦਸ ਲੋਕ ਸਾਡੇ ਕੋਲ ਉਦੋਂ ਆਏ ਸਨ ਜਿਨ੍ਹਾਂ ਨੇ ਇਹ ਜਾਣਕਾਰੀ ਸਾਨੂੰ ਦਿੱਤੀ ਸੀ। ਆਨਲਾਈਨ ਇਹ ਸਹੀ ਗੱਲ ਹੈ ਕਿ ਪਾਰਟੀ ਨੇ ਜੋ ਆਨਲਾਈਨ ਲਿਸਟ ਸੀਗੀ ਉਹ ਆਪਣੇ ਸਾਈਟ ਸਾਈਟ ਤੇ ਪਾਤੀ ਸੀ। ਲੇਕਿਨ ਉਹਦੇ 'ਚ ਵੀ ਬੜੀ ਦਿਲਚਸਪ ਗੱਲ ਨਿਕਲੀ। ਮੈਨੂੰ ਯਾਦ ਹੈ ਕਿ ਇੱਕ ਸੱਜਣ ਸੀ ਜਿਹਨੇ ਸ਼ਾਇਦ ਪਾਰਟੀ ਨੂੰ ਪੰਜਾਹ ਲੱਖ ਰੁਪਈਆ ਦਿੱਤਾ ਸੀ। ਅਸੀਂ ਵੇਖਿਆ ਵੀ ਇੱਕ ਚੰਡੀਗੜ੍ਹ ਦਾ ਇੱਕ ਵਸਨੀਕ ਹੈ, ਉਹਨੇ ਪੰਜਾਹ ਲੱਖ ਰੁਪਈਆ ਦੇ ਦਿੱਤਾ। ਅਸੀਂ ਉਹਨੂੰ ਫੋਨ ਕੀਤਾ ਕਿ ਤੂੰ ਵਾਕਈ ਪੈਸਾ ਦਿੱਤਾ ਸੀ? ਉਹ ਆਂਦਾ ਜੀ ਹਾਂ ਦਿੱਤਾ ਵਾ। ਤੇ ਉਹ ਆਂਦਾ ਜੀ ਇਹ ਸਿਰਫ ਇਹਨਾਂ ਨਹੀਂ ਤੇ ਮੈਂ ਤਾਂ ਹੋਰ ਵੀ ਦਿੱਤਾ ਵਾ। ਫਿਰ ਮੈਂ ਉਹਨੂੰ ਮੁਲਾਕਾਤ ਵੀ ਉਸ ਸੱਜਣ ਨਾਲ ਕੀਤੀ ਔਰ ਉਹਨੇ ਦੱਸਿਆ ਕਿ ਮੈਂ ਪੰਜਾਹ ਲੱਖ ਜੋ ਆਨਲਾਈਨ ਦਿੱਤਾ ਤੇ ਮੈਨੂੰ ਪਾਰਟੀ ਦਾ ਇੱਕ ਸੱਜਣ ਕਪਿਲ ਭਾਰਦਵਾਜ ਜੋ ਜਿਹੜਾ ਟ੍ਰੈਜਰਰ ਸੀ, ਉਹ ਮੈਨੂੰ ਮਿਲਣ ਆਇਆ। ਉਹਨੇ ਮੈਨੂੰ ਕਿਹਾ ਵੀ ਤੂੰ ਆਨਲਾਈਨ ਕਿਉਂ ਪੈਸਾ ਪਾਤਾ ਪੰਜਾਹ ਲੱਖ ਰੁਪਈਆ, ਕੈਸ਼ ਦੇਣਾ ਸੀਗਾ। ਤੇ ਉਹਨੇ ਕਿਹਾ ਜੀ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਇਹ ਕੀ ਸਿਸਟਮ ਹੈ, ਮੈਨੂੰ ਤੇ ਪਤਾ, ਮੇਰੇ ਕੋਲ ਪੈਸਾ ਸੀ, ਮੈਂ ਟਿਕਟ ਦਾ ਚਾਹਵਾਨ ਸੀ, ਉਹ ਕਿਸੇ ਸੀਟ ਦਾ ਚਾਹਵਾਨ ਸੀ। ਉਹਨੇ ਦੱਸਿਆ ਵੀ ਕਿਹੜੀ ਸੀਟ ਦਾ ਚਾਹਵਾਨ ਸੀ ਤੇ ਇਸ ਕਰਕੇ ਉਹਨੇ ਪੈਸਾ ਦੇ ਦਿੱਤਾ। ਉਹਨੇ ਕਿਹਾ ਵੀ ਅੱਗੇ ਤੋਂ ਹੁਣ ਆਨਲਾਈਨ ਨਾ ਪਾਈਂ, ਜੇ ਪੈਸਾ ਦੇਣਾ ਹੋਇਆ ਤੇ ਕੈਸ਼ ਦੇਵੀਂ। ਔਰ ਉਹ ਫਿਰ ਉਹਦੇ ਕੋਲੋਂ ਇਹ ਜਿਹੜਾ ਸੱਜਣ ਆ, ਇਹ ਵੀਹ ਕਿ ਬਾਈ ਲੱਖ ਰੁਪਈਆ ਦੁਬਾਰਾ ਤਿੰਨ ਚਾਰ ਵਾਰੀ ਆ ਕੇ ਲੈ ਗਿਆ, ਇਹ ਕਹਿਣ ਦੇ ਬਜਾਏ ਇਹ ਕਹਿ ਕਹਿ ਕੇ ਕਿ ਤੈਨੂੰ ਟਿਕਟ ਦੇਵਾਂਗੇ। ਟਿਕਟ ਉਹਨੂੰ ਬਾਅਦ 'ਚ ਨਹੀਂ ਦਿੱਤੀ। ਬਾਅਦ 'ਚ ਉਹਨੂੰ ਕਿਹਾ ਗਿਆ ਜੀ ਤੈਨੂੰ ਪਤਾ ਨਹੀਂ ਮਾਰਕਫੈੱਡ ਕੇ ਕਿਸੇ ਹੋਰ ਬੋਰਡ ਦਾ ਅਸੀਂ ਚੇਅਰਮੈਨ ਤੈਨੂੰ ਬਾਅਦ ਦੇ ਵਿੱਚ ਲਾਵਾਂਗੇ। ਸੋ ਇਸ ਤਰ੍ਹਾਂ ਦੇ ਮਸਲੇ ਵੀ ਹੈ। ਆਨਲਾਈਨ ਜਿਹੜੀ ਲਿਸਟ ਸੀ ਉਹਦੇ ਵੀ ਕਈ ਗਾਂਹ ਕਹਾਣੀਆਂ ਵਾ। ਇਸ ਤੋਂ ਇਲਾਵਾ ਮੈਨੂੰ ਯਾਦ ਹੈ ਸਾਡਾ ਇੱਕ ਸਾਥੀ ਸੀ, ਐਮ ਐਲ ਏ ਬਣ ਗਿਆ, ਔਰ ਉਹਨੇ ਕਿਹਾ ਸੀ ਜੀ ਮੈਂ ਜਦੋਂ ਟਿਕਟ ਲਈ ਸੀ ਤੇ ਮੈਂ ਵੀਹ ਲੱਖ ਰੁਪਈਆ ਦਿੱਤਾ ਸੀ। ਉਹ ਐਸ ਸੀ ਕੈਟਾਗਰੀ ਤੋਂ ਸੀ। ਤੇ ਅਸੀਂ ਕਿਹਾ ਜੀ ਤੂੰ, ਕਹਿੰਦਾ ਜੀ ਮੈਂ ਆ ਵੇਖੋ ਫੋਟੋ ਰੱਖੀ ਸੀ ਉਹਨੇ ਵੀ ਜੇ ਮੈਂ ਦੇਣ ਗਿਆ ਸੀ ਤੇ ਮੈਂ ਉਹਦੀ ਵੀਡੀਓ ਵੀ ਬਣਾਈ ਸੀ। ਤੇ ਅਸੀਂ ਕਿਹਾ ਜੀ ਅੱਛਾ। ਕਹਿੰਦਾ ਨਹੀਂ, ਇਸ ਤੋਂ ਇਲਾਵਾ ਵੀ ਮੈਨੂੰ ਪੈਸਾ ਦੇਣਾ ਪਿਆ। ਅਸੀਂ ਪੁੱਛਿਆ ਜੀ ਕਿਵੇਂ? ਉਹ ਆਂਦਾ ਜੀ ਮੇਰੇ ਕੋਲ ਦੁਬਾਰਾ ਆ ਗਏ ਵੀ ਤੇਰੀ ਟਿਕਟ ਕੈਂਸਲ ਹੋ ਰਹੀ, ਤੇਰੀ ਕੈਂਪੇਨ ਠੀਕ ਨਹੀਂ ਚੱਲ ਰਹੀ। ਕਹਿੰਦਾ ਜਿਹੜਾ ਮੈਨੂੰ ਇਹ ਕਹਿਣ ਆਇਆ ਸੀ ਵੀ ਤੇਰੀ ਕੈਂਪੇਨ ਠੀਕ ਨਹੀਂ ਚੱਲ ਰਹੀ, ਮੈਂ ਉਹਦੀ ਫਿਰ ਸੇਵਾ ਸੁਵਾ ਕੀਤੀ ਤੇ ਉਹ ਜਦੋਂ ਸੇਵਾ ਸੁਵਾ ਕੀਤੀ ਅਗਲੇ ਦਿਨ ਕਹਿੰਦਾ ਵੀ ਹਾਂ ਤੇਰੀ ਕੈਂਪੇਨ ਠੀਕ ਹੈ। ਸ਼ਾਇਦ ਦੋ ਲੱਖ ਰੁਪਈਆ ਵੀ ਲੈ ਗਿਆ। ਸੋ ਫਿਰ ਕੈਂਪੇਨ ਵੀ ਠੀਕ ਹੋ ਗਈ, ਉਹ ਜਿੱਤ ਵੀ ਗਿਆ ਫਿਰ। ਸੋ ਇੱਦਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ ਵਾ। ਹੁਣ ਇਹ ਗੱਲ ਨਿਕਲੀ ਹੈ ਬਾਹਰ ਤੇ ਮੇਰੇ ਖਿਆਲ ਦੂਰ ਤਲਕ ਜਾਏਗੀ। ਅਗਰ ਬਾਤ ਨਿਕਲੀ ਹੈ ਤਾਂ ਦੂਰ ਤਲਕ ਜਾਏਗੀ। ਹੁਣ ਦੇਖਦੇ ਹਾਂ ਕਿ ਇਹ ਚੋਂ ਕੀ ਨਿਕਲਦਾ। ਪਰ ਫਿਰ ਉਹੀ ਗੱਲ ਮੈਂ ਕਹਿਣਾ ਚਾਹੁੰਦਾ ਵਾਂ ਕਿ ਸਾਰੀਆਂ ਪਾਰਟੀਆਂ ਦਾ, ਸਿਰਫ ਇਸ ਪਾਰਟੀ ਦਾ ਨਹੀਂ, ਸਾਰੀਆਂ ਪਾਰਟੀਆਂ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਵਾ। ਫੰਡਿੰਗ ਇੱਕ ਇਹੋ ਜਿਹਾ ਏਰੀਆ ਵਾ ਜਿਹਦੀ ਚੰਗੀ ਤਰ੍ਹਾਂ ਘੋਖ ਕਰਨ ਦੀ ਲੋੜ ਆ। ਮੈਨੂੰ ਯਾਦ ਹੈ ਮੈਂ ਜਦੋਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਜਦੋਂ ਮੈਂ ਕੈਨੇਡਾ ਦੋ ਤਿੰਨ ਵਾਰੀ ਗਿਆ ਤੇ ਉੱਥੇ ਲੋਕੀ ਹਮੇਸ਼ਾ ਕਹਿੰਦੇ ਸੀਗੇ ਕਿ ਅਸੀਂ ਇੰਨਾ ਪੈਸਾ ਦਿੱਤਾ, ਸਾਨੂੰ ਕੋਈ ਗ੍ਰੇਟਫੁਲ ਨਹੀਂ ਸਾਨੂੰ ਹੋਇਆ। ਔਰ ਮੈਂ ਉਦੋਂ ਪਾਰਟੀ ਨੂੰ ਕਿਹਾ ਵੀ ਕਿ ਕੀ ਮੈਂ ਲੋਕਾਂ ਦਾ ਜਾ ਕੇ ਧੰਨਵਾਦ ਕਰਦਾ? ਉਹ ਕਹਿੰਦਾ ਨਹੀਂ, ਤੁਹਾਨੂੰ ਇਹ ਅਧਿਕਾਰ ਨਹੀਂ, ਤੁਸੀਂ ਨਹੀਂ ਇਹ ਕਰ ਸਕਦੇ। ਸੋ ਮੈਨੂੰ ਰੋਕ ਦਿੱਤਾ ਗਿਆ ਕਿ ਤੁਸੀਂ ਲੋਕਾਂ ਦਾ ਧੰਨਵਾਦ ਕਰਨਾ, ਲੇਕਿਨ ਬਾਹਰਲੇ ਲੋਕਾਂ ਦਾ ਇਹ ਗਿੱਲਾ ਪਾਰਟੀ ਨਾਲ ਰਿਹਾ। ਅੱਜ ਮੈਂ ਤੁਹਾਨੂੰ ਗੱਲ ਕਰ ਰਿਹਾ ਵਾਂ ਔਰ ਮੇਰੇ ਖਿਆਲ ਸ਼ਾਇਦ ਅੱਜ ਵੀ ਇਹਨਾਂ ਲੋਕਾਂ ਦਾ, ਬਹੁਤ ਸਾਰੇ ਬਾਹਰ ਵਸਦੇ ਪੰਜਾਬੀਆਂ ਦਾ ਆਮ ਆਦਮੀ ਪਾਰਟੀ ਦਾ ਇਹ ਗਿੱਲਾ ਰਹੂਗਾ। ਹਾਲਾਂਕਿ ਕੁਝ ਲੋਕਾਂ ਨੇ ਬਾਅਦ ਦੇ ਵਿੱਚ ਬਾਈ ਦੇ ਵਿੱਚ ਵੀ ਜ਼ਰੂਰ ਪੈਸਾ ਦਿੱਤਾ ਹੋਊ, ਪਰ ਓਨਾ ਪੈਸਾ ਨਹੀਂ ਦਿੱਤਾ ਜਿੰਨਾ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਸ਼ਾਇਦ ਦਿੱਤਾ ਸੀ।